ਜਿਹੜੇ ਮਰਜੀ ਵਾਲੇ ਉਹਨਾਂ ਨੇ ਤੇ ਪਾ ਦੇ ਇੱਕਰੀ ਪਟਾਕੇ ਦੂਜੀਆਂ ਪਾਰਟੀਆਂ ਕਹੀ ਜਾਂਦੀਆਂ ਨੇ ਵੀ ਭਾਈ ਇਹ ਤਾਂ ਹਵਾਜੀ ਹੋਆ ਇੰਨੀ ਵੋਟ ਥੋੜੀ ਪੈਣ ਲੱਗੀ ਆ ਵੋਟਾਂ 6-7 ਲੱਖ ਪੈਣ ਗਈਆਂ ਥੋੜੀ ਹੋਈ ਗੱਲ ਆਪਣੇ ਪਿਤਾ ਜੀ ਨਾਲ ਨਹੀਂ ਹੁਣ ਪਿਤਾ ਜੀ ਦਾ ਫੋਨ ਹੀ ਨਹੀਂ ਆਉਂਦਿੰਦੇ ਕਿ ਸਰਕਾਰਾਂ ਆ ਜਾਂ ਤਾਂ ਆਉਂਦੀ ਹੋਣੀ ਆ ਨਾ ਹਾਂਜੀ ਅੱਜ ਤਾਂ ਆਉਂਦੀ ਹੋਣੀ ਆ ਪਤਮਾਨ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਨੇ ਬਹੁਤ ਬਦਲਾ ਕਰਤਾ ਹਾਂਜੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਏ ਕਿੰਨੀਆਂ ਤੱਕੜੀ ਆਈ ਪਹਿਲੋਂ ਬਾਜੂ ਝਾੜੂ ਆਇਆ ਕਿਸੇ ਨੇ ਵੀ ਨਸ਼ਾ ਨਹੀਂ ਬੰਦ ਕਰਾਇਆ ਹਰਪਾਲ ਸਿੰਘ ਕਿਹੜਾ ਪਹਿਲੋਂ ਬੋਟਾ 'ਚ ਖੜਿਆ ਸੀਗਾ ਉਹਨੇ ਫਿਰ ਵੀ ਸਰਕਾਰ ਤੋਂ ਵੀ ਥੱਲੇ ਰਹਿ ਕੇ ਫਿਰ ਵੀ ਉਹਨੇ ਨਸ਼ਾ ਛਡਾਤਾ ਉਹ ਹੀ ਗੱਲ ਹੋ ਗਈ ਇੱਕ ਬਾਹ ਖੜਾ ਕਰ ਲਈਏ ਤੇ ਸ਼ਕਤੀਮਾਨ ਦੋ ਪਾਵਾ ਮ ਖੜਾ ਕਰ ਲਈਏ ਤੇ ਉਹ ਤੱਕੜੀ ਵਾਲਾ ਇਹ ਵੀ ਪ੍ਰਚਾਰ ਚ ਤੁਸੀਂ ਫਰਦਦਿਆਂ ਗੱਲ ਹਾਂਜੀ ਹਾਂਜੀ ਵਿਰਸਾ ਸਿੰਘ ਬਲਟੋਆ ਫਿਰ ਸਾ ਫਿਰ ਲੱਗਦਾ ਕਿਹਦੇ ਨਾਲ ਮੁਕਾਬਲਾ ਹੋ ਸਕਦਾ ਜਿਆਦਾ ਨੇੜੇ ਫਿਰਸਾ ਸਿੰਘ ਬਲਟੋਆ ਹੀ ਆ ਉਹਨੂੰ ਵੀ ਚੱਕ ਦੇਣਾ ਹੈ ਹੁਣ ਜੇ ਇਹ ਹੀ ਨਸ਼ਾ ਵਾਧਦਾ ਰਹੇ ਫਿਰ ਗਾਂ ਕਾਲੀ ਹੋ ਕੀ ਆ ਜਾਏਗਾ ਪੰਜਾਬ 'ਚ ਤੇ ਆਪਾਂ ਨਸ਼ਾ ਨਹੀਂ ਵਧਣ ਦੇਣਾ ਨਸ਼ੇ ਨੂੰ ਇੱਥੇ ਹੀ ਠੱਪ ਕਰ ਦੇਣਾ ਇੰਨਾ ਆਕਾਸ਼ ਦਾ ਕੀ ਸੁਪਨਾ ਕੀ ਆ ਬਣਨਾ ਕੀ ਚਾਹੁੰਦਾ ਆਕਾਸ਼ ਤੇ ਪੰਜਾਬ ਦੀ ਸੇਵਾ ਹੀ ਕਰਨਾ ਚਾਹੁੰਦਾ ਜਿਵੇਂ ਅਮਰਤਪਾਲ ਬਾਬਾ ਜੀ ਕਰਦੇ ਦੇ ਵੀ ਖਡੂਰ ਸਾਹਿਬ ਵਾਲੇ ਵੀਰ ਭਰਾ ਭੈਣਾ ਜਿੰਨੇ ਵੀ ਸਾਰੇ ਅਮਰਤਪਾਲ ਸਿੰਘ ਜੀ ਨੂੰ ਪੋਟਾ ਪਾਉਣ ਤੇ ਆਪਾਂ ਉਹਨਾਂ ਨੂੰ ਜਿਤਾ ਕੇ ਇੱਧਰ ਵੱਡੇ ਪੱਦਰ ਤੇ ਲੈ ਕੇ ਆਈ ਹਾਂ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਇਸ ਵਾਰ ਦੇ ਇਲੈਕਸ਼ਨ ਜਿਹੜੇ ਨੇ ਉਹ ਰਵਾਇਤੀ ਪਾਰਟੀਆਂ ਨੂੰ ਰਾਤਾਂ ਨੂੰ ਸੌਣ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਆਜ਼ਾਦ ਉਮੀਦਵਾਰ ਭਾਈ ਅਮਰਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਜਿਹੜਾ ਉਹ ਵੱਡੇ ਪੱਧਰ ਤੇ ਹੋ ਰਿਹਾ ਭਾਈ ਅਮਰਤਪਾਲ ਦੇ ਨਾਲ ਦਿਬਰੂਗੜ ਜੇਲ੍ਹ ਦੇ ਵਿੱਚ ਬੰਦ ਪ੍ਰਧਾਨ ਮੰਤਰੀ ਬਾਜੇਕੇ ਸਰਦਾਰ ਭਗਵੰਤ ਸਿੰਘ ਜਿਹੜੇ ਨੇ ਉਹਨਾਂ ਦਾ ਪਰਿਵਾਰ ਵੀ ਜਿਹੜਾ ਆ ਉਹ ਅਮਰਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਿਹਾ ਬਾਪੂ ਜੀ ਤੋਂ ਲੈ ਕੇ ਪੁੱਤਰ ਜਿਹੜਾ ਆ ਉਹ ਵੀ ਜਿਹੜਾ ਆ ਅਮਰਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਹੋ ਰਿਹਾ ਪ੍ਰਧਾਨ ਮੰਤਰੀ ਬਾਜੇਕੇ ਦੇ ਜਿਹੜੇ ਪੁੱਤਰ ਨੇ ਆਕਾਸ਼ਦੀਪ ਸਿੰਘ ਮੇਰੇ ਨਾਲ ਨੇ ਆਕਾਸ਼ ਪ੍ਰਚਾਰ ਦੇ ਵਿੱਚ ਤੁਸੀਂ ਵੀ ਨਾਲ ਘੁੰਮ ਰਹੇ ਹੋ ਦਾਦਾ ਜੀ ਦੇ ਕਿਵੇਂ ਲੱਗ ਰਿਹਾ ਬੜਾ ਵਧੀਆ ਨਾਲੇ ਸਾਰੇ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਖਡੂਰ ਸਾਹਿਬ ਵਾਲੇ ਉਹਨਾਂ ਦੀ ਬੜੀ ਸਪੋਰਟ ਆ ਇੱਧਰ ਜਿਹੜੇ ਮਰਜੀ ਵਾਲੇ ਉਹਨਾਂ ਨੇ ਤੇ ਪਾਤੇ ਅੱਕਰੀ ਪਟਾਕੇ ਫਿਰ ਹਾਂ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਕਹੀ ਜਾਂਦੀਆਂ ਨੇ ਵੀ ਭਾਈ ਇਹ ਤਾਂ ਹਵਾ ਜੀ ਹੋਆ ਇੰਨੀ ਵੋਟ ਥੋੜੀ ਪੈਣ ਲੱਗੀ ਆ ਵੋਟਾਂ ਵੇਖਿਓ ਜਿੰਨੀਆਂ ਪੈਂਦੀਆਂ ਕਿਉਂਕਿ ਭਾਈ ਸਾਹਿਬ ਵਧੀਆ ਕੰਮ ਕਰਦੇ ਸੀ ਨਸ਼ੇ ਛਡਾਉਂਦੇ ਸੀ ਕਿ ਮਾੜਾ ਕੰਮ ਨਹੀਂ ਕਰਦੇ ਵੋਟਾਂ 6-7 ਲੱਖ ਪੈਣ ਗਈਆਂ ਆਕਾਸ਼ ਥੋੜੀ ਤਾਂ ਹਲੇ ਵੋਟ ਨਹੀਂ ਬਣੀ ਹੋਣੀ ਹਨਾ ਪਰ ਜਿਵੇਂ ਪਿੰਡਾਂ 'ਚ ਜਾਣੇ ਹੋ ਤੇ ਬੀਬੀਆਂ ਵੀ ਜਿਹੜੀਆਂ ਪਹੁੰਚਦੀਆਂ ਨੇ ਸੁਣਨ ਵਾਸਤੇ ਹੈਨਾ ਬਜ਼ੁਰਗ ਵੀ ਪਹੁੰਚਦੇ ਨੇ ਕੀ ਕਹਿੰਦੇ ਨੇ ਉਹ ਕਿਹੜੀ ਗੱਲ ਜਿਹੜੀ ਆ ਉਹ ਖਾਸ ਤੋਂ ਉਹਨੂੰ ਲੱਗਦਾ ਵੀ ਜਿਹੜੀ ਆ ਉਹ ਉਹਨਾਂ ਦੇ ਮਨਾਂ ਨੂੰ ਲੱਗੀ ਹੋਈ ਆ ਅਮਰਤਪਾਲ ਸਿੰਘ ਦੀ ਕਿਉਂਕਿ ਅਮਰਤਪਾਲ ਸਿੰਘ ਜਿਵੇਂ ਹੁਣ ਜਿਵੇਂ ਬੀਬੀਆਂ ਉਹਨਾਂ ਦੇ ਪੁੱਤ ਸੀ ਉਹ ਨਸ਼ਾ ਕਰਦੇ ਸੀਗੇ ਦੇ ਉਹ ਨਸ਼ਾ ਛਡਾਉਂਦੇ ਸੀ ਬੀਬੀਆਂ ਦੇ ਪੁੱਤ ਕਈ ਮਰਦੇ ਸੀਗੇ ਐਵੇਂ ਟੀਕੇ ਲਾ ਕੇ ਤੇ ਉਹ ਨਸ਼ਾ ਛਡਾਉਂਦੇ ਸੀ ਹੁਣ ਆਪਾਂ ਉਹਨਾਂ ਨੂੰ ਵਾਧੂ ਤੋਂ ਵੱਧ ਵੋਟਾਂ ਪਾ ਕੇ ਇੱਥੇ ਜਿਤਾ ਕੇ ਲੈ ਕੇ ਆਵਾਂਗੇ ਉਸ ਤੋਂ ਵੱਡੇ ਪੱਦਰ ਤੇ ਆਵੇਗਾ ਤੇ ਫਿਰ ਨਸ਼ੇ ਪਹਿਲੋਂ ਛਡਾਉਂਦਾ ਹੀ ਤੇ ਹੁਣ ਵੀ ਛਡਾਵੇਗਾ ਫਿਰ ਉਸੇ ਫਿਰ ਉਵੇਂ ਹੀ ਕੰਮ ਕਰੇਗਾ ਉਵੇਂ ਵੀ ਹੀਰਾ ਨਿਕਲਣ ਲੱਗੀਆਂ ਫਿਰ ਢੋਟੀ ਹੋਈ ਗੱਲ ਆਪਣੇ ਪਿਤਾ ਜੀ ਨਾਲ ਨਹੀਂ ਹੁਣ ਪਿਤਾ ਜੀ ਦਾ ਫੋਨ ਹੀ ਨਹੀਂ ਆਉਂਦਿੰਦੇ ਕਿ ਸਰਕਾਰ ਅੱਛਾ ਤੇ ਉਹਦਾ ਹੈ ਮਨ ਚ ਵੀ ਉਹ ਵੀ ਇਲੈਕਸ਼ਨ ਲੜ ਲੈਂਦੇ ਜੇ ਇਸ ਵਾਰ ਕਿਉਂਕਿ ਇਲੈਕਸ਼ਨ ਲੜਨ ਤੋਂ ਲੈ ਕੇ ਇਸ ਇਸ ਤਰੀਕੇ ਦੇਖਿਆ ਜਾ ਰਿਹਾ ਵੀ ਜੇ ਭਾਈ ਅਮਰਤਪਾਲ ਇਲੈਕਸ਼ਨ ਜਿੱਤਦੇ ਨੇ ਤਾਂ ਬਾਹਰ ਆ ਜਾਣਗੇ ਹਾਂਜੀ ਬਾਹਰ ਤੇ ਆ ਜਾਣਗੇ ਕਿਉਂਕਿ ਪਹਿਲੋ ਸਿਮਰਜੀਤ ਮਾਨ ਤੇ ਵੀ ਐਨਐਸਐ ਲੱਗੀ ਉਹ ਵੀ ਇਲੈਕਸ਼ਨ ਲੜ ਕੇ ਬਾਹਰ ਆਏ ਸੀਗੇ ਤੇ ਹੁਣ ਅਮਰਤਪਾਲ ਸਿੰਘ ਜੀ ਵੀ ਵੱਡੇ ਪੱਧਰ ਤੇ ਇਲੈਕਸ਼ਨ ਲੜ ਕੇ ਬਾਹਰ ਆਉਣਗੇ ਉਹਨਾਂ ਦਾ ਚੋਣ ਨਿਸ਼ਾਨ ਹੈ ਮਾਈਕ ਤੇ 12 ਨੰਬਰ ਤੇ ਉਹਨੂੰ ਇੱਕ ਬੋਰਡ ਦੇ ਨਾਲ ਆਪਾਂ ਸਾਰੇ ਇੱਕ ਇੱਕ ਬੋਰਡ ਹੀ ਪਾਈਓ ਉਹਨਾਂ ਨੂੰ ਜਿਤਾ ਕੇ ਲੈ ਕੇ ਆ ਸਕਦੇ ਹਾਂ ਤੇ ਫਿਰ ਕਿਵੇਂ ਤੁਸੀਂ ਤੁਸੀਂ ਵੀ ਜੇ ਇੱਥੇ ਬੋਲਦੇ ਹੋ ਆ ਕੇ ਪਿੰਡਾਂ ਦੇ ਵਿੱਚ ਕੀ ਕਹਿੰਦੇ ਹੋ ਖਾਸ ਕਰਕੇ ਨੌਜਵਾਨਾਂ ਨੂੰ ਜਾਂ ਬੱਚਿਆਂ ਦੇ ਨਾਲ ਤੁਹਾਡਾ ਰابطਾ ਜਿਹੜਾ ਉਹ ਬੜਾ ਸੌਖਾ ਹੋ ਜਾਂਦਾ ਹੁਣ ਹਾਂਜੀ ਜਿਹੜੇ ਵੀ ਖਡੂਰ ਸਾਹਿਬ ਵਾਲੇ ਵੀਰ ਭਰਾ ਭੈਣਾਂ ਜਿੰਨੇ ਵੀ ਸਾਰੇ ਅਮਰਤਪਾਲ ਸਿੰਘ ਜੀ ਨੂੰ ਵੋਟਾਂ ਪਾਉਣ ਤੇ ਆਪਾਂ ਉਹਨਾਂ ਨੂੰ ਜਿਤਾ ਕੇ ਇੱਧਰ ਵੱਡੇ ਪੱਦਰ ਤੇ ਲੈ ਕੇ ਆਈਏ ਅੱਛਾ ਤੁਹਾਡੇ ਪਰਿਵਾਰ ਦਾ ਮਾਹੌਲ ਕੀ ਆ ਜਦੋਂ ਤੋਂ ਹਨਾ ਤੁਹਾਡੇ ਫਾਦਰ ਜਿਹੜੇ ਆ ਉਹ ਅੰਦਰ ਗਏ ਨੇ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ ਹਾਂਜੀ ਜਿਹੜੇ ਮੇਰੇ ਮਾਤਾ ਹੈ ਮੇਰੀ ਮੰਮੀ ਆ ਤੇ ਦਾਦੀ ਉਹ ਘਰੇ ਹੁੰਦੇ ਆ ਤੇ ਜਿਹੜੇ ਮੈਂ ਆ ਤੇ ਦਾਦੂ ਆ ਉਹ ਅਸੀਂ ਧਰਨੇ ਤੇ ਪਹਿਲਾਂ ਰਹੇ ਆ 1.5 ਸਾਲ 1.5 ਮਹੀਨੇ ਸਾਰੀ ਤੇ ਹੁਣ ਅਸੀਂ ਇੱਥੇ ਆ ਨਾਲ ਬਾਬਾ ਜੀ ਦੇ ਪੜਾਈ ਕਿਵੇਂ ਚੱਲਦੀ ਫਿਰ ਨਾਲ ਪੜਾਈ ਇੱਕ ਰੀ ਛੁੱਟੀ ਨਾ ਲਈਆਂ ਆਈਆਂ ਫਿਰ ਤਾਂ ਇੱਥੇ ਆਏ ਆ ਇਹ ਆ ਤਾਂ ਆਉਂਦੀ ਹੋਣੀ ਆ ਨਾ ਹਾਂਜੀ ਅੱਧਾ ਤਾਂ ਆਉਂਦੀ ਆ ਹਾਂ ਕੀ ਆਸ ਰੱਖਦੇ ਕਿ ਉਮੀਦ ਆ ਵੀ ਕਦੋਂ ਤੱਕ ਆਸ ਆ ਜਾਣਗੇ ਬਸ ਜੇ ਆਪਣੇ ਜਿਹੜੇ ਖਡੂਰ ਸਾਹਿਬ ਵਾਲੇ ਸਿੰਘ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਅਮਰਤਪਾਲ ਸਿੰਘ ਜੀ ਨੂੰ ਪਾਉਣ ਜਿੱਤ ਜਾਣ ਜ਼ਰੂਰ ਆਉਣਗੇ ਹਾਂ ਮਾਜੇ ਦੇ ਵਿੱਚ ਆਕਾਸ਼ ਕੀ ਲੱਗਿਆ ਵੀ ਲੋਕ ਕਿਹੜੀ ਚੀਜ਼ ਤੋਂ ਜ਼ਿਆਦਾ ਤੰਗ ਨੇ ਇੱਥੇ ਹਨਾ ਕਿਉਂਕਿ ਆਪਾਂ ਵੋਟਾਂ ਤਾਂ ਤੁਸੀਂ ਮੰਗ ਰਹੇ ਹੋ ਪਰ ਨਾਲ ਨਾਲ ਇੱਕ ਸਮੱਸਿਆ ਵੀ ਦਿਖਦੀ ਆ ਵੀ ਲੋਕ ਜਿਹੜੇ ਨੇ ਪਰੇਸ਼ਾਨ ਕਿਹੜੀ ਗੱਲੋਂ ਨੇ ਉਹਨਾਂ ਦਾ ਮੁੱਦਾ ਕੀ ਹੈ ਜਿਹੜਾ ਪਿਛਲੀ ਸਰਕਾਰ ਤੋਂ ਹੱਲ ਨਹੀਂ ਹੋਇਆ ਕਿਉਂਕਿ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਨੇ ਬਹੁਤ ਬਦਲਾ ਕਰਤਾ ਹਾਂਜੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਕਿੰਨੀਆਂ ਤੱਕੜੀ ਆਈ ਪਹਿਲੋਂ ਬਾਜ ਝਾੜੂ ਆਇਆ ਕਿਸੇ ਨੇ ਵੀ ਨਸ਼ਾ ਨਹੀਂ ਬੰਦ ਕਰਾਇਆ ਅਮਰਪਾਲ ਸਿੰਘ ਕਿਹੜਾ ਪਹਿਲੋਂ ਵੋਟਾਂ 'ਚ ਖੜਿਆ ਸੀਗਾ ਉਹਨੇ ਫਿਰ ਵੀ ਸਰਕਾਰ ਤੋਂ ਵੀ ਥੱਲੇ ਰਹਿ ਕੇ ਫਿਰ ਵੀ ਉਹਨੇ ਨਸ਼ਾ ਇਥੋਂ ਲਾਦਾ ਨਸ਼ੇ ਕਰਕੇ ਲੋਕ ਜਿਹੜੇ ਆ ਅੰਮ੍ਰਿਤਪਾਲ ਦੇ ਨਾਲ ਹੋਰ ਜ਼ਿਆਦਾ ਜੁੜ ਰਹੇ ਨੇ ਹਾਂਜੀ ਜਿਹੜਾ ਹੁਣ ਤੱਕੜੀ ਵਾਲਾ ਇੱਕ ਬੋਲਦਾ ਵਾਵਾ ਕਿ ਇਹ ਕਿੰਨੇ ਆ ਨਹੀਂ ਨਸ਼ੇ ਛਡਾਉਂਦਾ ਇੱਕ ਵੀ ਬੰਦਾ ਵਿਖਾ ਦੇ ਤੇ ਇਹ ਅੰਮ੍ਰਿਤਪਾਲ ਨੇ ਕਿੰਨੇ ਨਸ਼ੇ ਛਡਾਏ ਆ ਤੇ ਸਾਡੇ ਇੰਨੇ ਨਸ਼ੇ ਛਡਾਏ ਤੇ ਉਹਨੇ ਇੱਕ ਵੀ ਨਸ਼ਾ ਨਹੀਂ ਛਡਾਇਆ ਉਹਨੂੰ ਕਦੇ ਇੱਕ ਵੀ ਬੰਦਾ ਵਿਖਾ ਦੇ ਜਿੰਦੇ ਤੇਰੇ ਕਰਕੇ ਨਸ਼ਾ ਛੱਡਿਆ ਹੋਵੇ ਅੰਮ੍ਰਿਤਪਾਲ ਸਿੰਘ ਜੀ ਦੇ ਪਿੱਛੇ ਲੱਗ ਕੇ ਕਈਆਂ ਨੇ ਨਸ਼ਾ ਛੱਡਦਾ ਉਹਨਾਂ ਦੀ ਸਪੀਚਾ ਸੁਣ ਕੇ ਕਿਉਂਕਿ ਉਹ ਨਾ ਬਿਆਨ ਇਹੀ ਦੇ ਰਹੇ ਨੇ ਕਹਿੰਦੇ ਵੀ ਇਹ ਤਾਂ ਨਿਆਣੇ ਨੇ ਕੱਲ ਦੇ ਜਵਾਕ ਨੇ ਕਹਿੰਦੇ ਇਹਨਾਂ ਨੂੰ ਤਾਂ ਥੋੜਾ ਟਾਈਮ ਹੋਇਆ ਇਹ ਹੁਣ ਤੋਂ ਹੀ ਪੰਥਕ ਬਣ ਗਏ ਅਸੀਂ ਕਹਿੰਦੇ ਬਹੁਤ ਲੰਮਾ ਸਮਾਂ ਜਿਹੜਾ ਆ ਜੇਲਾ ਕਟੀਆਂ ਨੇ ਸਾਡੇ ਤੇ ਤਾਂ ਬਹੁਤ ਅਸ਼ੱਦਤ ਹੋਇਆ ਉਹ ਇਸ ਤਰੀਕੇ ਨਾਲ ਪ੍ਰਚਾਰ ਕਰ ਰਹੇ ਨੇ ਉਹੀ ਗੱਲ ਹੋ ਗਈ ਇੱਕ ਬਾਹ ਖੜਾ ਕਰ ਲੀਏ ਤੇ ਸ਼ਕਤੀਮਾਨ ਦੋ ਪਾਵਾ ਮਾ ਖੜਾ ਕਰ ਲੀਏ ਤੇ ਉਹ ਤੱਕੜੀ ਵਾਲਾ ਅੱਛਾ ਇਹ ਇਹ ਵੀ ਪ੍ਰਚਾਰ ਤੁਸੀਂ ਫਰਤਦਿਓ ਗੱਲ ਹਾਂਜੀ ਹਾਂਜੀ ਵਿਰਸਾ ਸਿੰਘ ਬਲਟੋਆ ਖਡੂਰ ਸਾਹਿਬ ਫਿਰ ਲੱਗਦਾ ਕਿਹਦੇ ਨਾਲ ਮੁਕਾਬਲਾ ਹੋ ਸਕਦਾ ਜਿਆਦਾ ਨੇੜੇ ਵਿਰਸਾ ਸਿੰਘ ਬਲਟੋਆ ਹੀ ਆ ਉਹਨੂੰ ਵੀ ਚੱਕ ਦੇਣਾ ਹੈ ਜਿਹੜੇ ਦੂਜੇ ਖੜੇ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਉਹ ਪਿੱਛੇ ਲੱਗਦੇ ਨੇ ਉਹਦੇ ਚ ਕੀਤੇ ਹੋਏ ਗਿਰੋਂਦੇ ਹੀ ਉਹਨਾਂ ਨੂੰ ਤੇ ਚੱਕ ਹੀ ਦੇਣਾ ਉਹਦੇ ਕੋਈ ਕੰਮ ਵੀ ਨਹੀਂ ਕਰਾਉਂਦੇਗੇ ਹੁਣ ਅਮਰਤਪਾਲ ਸਿੰਘ ਜੀ ਨਸ਼ਾ ਛਡਾਉਂਦੇ ਹੀ ਤੇ ਉਹ ਤੇ ਕੰਮ ਵੀ ਨਹੀਂ ਕਰਾਉਂਦੇ ਅਮਰਤਪਾਲ ਸਿੰਘ ਜੀ ਨਸ਼ਾ ਤੇ ਛਡਾਉਂਦੇ ਹੀਗੇ ਉਹਨੂੰ ਆਉਣਗੇ ਇੱਥੇ ਫਿਰ ਤੋਂ ਨਸ਼ਾ ਛਡਾਉਣਗੇ ਤੇ ਫਿਰ ਤੋਂ ਵੀਰਾ ਸ਼ੁਰੂ ਹੋਣਗੇ ਥੋੜੀ ਪੜਾਈ ਕਿਹੜੀ ਕਲਾਸ 'ਚ ਚੱਲ ਰਹੀ ਆ ਮੇਰੀ 8ਵੀਂ ਕਲਾਸ ਦੀ ਜੀ ਉਦਾਂ ਆਕਾਸ਼ ਦਾ ਕੀ ਸੁਪਨਾ ਕੀ ਆ ਬਣਨਾ ਕੀ ਚਾਹੁੰਦਾ ਅਕਾ ਹੱਥੇ ਪੰਜਾਬ ਦੀ ਸੇਵਾ ਹੀ ਕਰਨਾ ਚਾਹੁੰਦਾ ਜਿਵੇਂ ਅਮਰਤਪਾਲ ਬਾਬਾ ਜੀ ਕਰਦੇ ਆ ਜਿਹੜੇ ਤੁਹਾਡੇ ਨਾਲ ਪੜਦੇ ਸੀਗੇ ਬੱਚੇ ਹਨ ਜਿਹੜੇ ਤੁਹਾਡੇ ਯਾਰ ਦੋਸਤ ਹੋਣਗੇ ਮਤਲਬ ਉਹ ਤਾਂ ਜਿਵੇਂ ਆ ਹੁਣ ਗਰਮੀਆਂ ਦੀਆਂ ਛੁੱਟੀਆਂ ਆ ਗਈਆਂ ਕਿਸੇ ਨੇ ਕਿਤੇ ਘੁੰਮਣ ਜਾਣਾ ਰਿਸ਼ਤੇ ਆ ਜਾਣਾ ਤੁਸੀਂ ਆ ਛੋਟੀ ਉਮਰ ਦੇ ਵਿੱਚ ਜਿਹੜਾ ਆ ਉਹ ਪ੍ਰਚਾਰ ਕਰ ਰਹੇ ਹੋ ਦੁਪਹਿਰਿਆਂ ਦੇ ਵਿੱਚ ਬਾਪੂ ਨਾਲ ਘੁੰਮ ਰਹੇ ਹੋ ਮਤਲਬ ਉਹ ਉਵੇਂ ਦੀ ਜ਼ਿੰਦਗੀ ਨਹੀਂ ਕਈ ਵਾਰੀ ਮਨ ਚ ਆਉਂਦਾ ਵੀ ਯਾਰ ਉਵੇਂ ਦੀ ਵਧੀਆ ਸੀ ਨਹੀਂ ਨਹੀਂ ਹੁਣ ਆਪਾਂ ਅਮਰਤਪਾਲ ਸਿੰਘ ਜੀ ਦੀ ਸਪੋਰਟ ਕਰਨੀ ਆ ਹੁਣ ਜੇ ਐ ਹੀ ਨਸ਼ਾ ਵਧਦਾ ਰਹੇ ਫਿਰ ਗਾਂ ਕਾਲੀਯੋਗ ਹੀ ਆ ਜਾਏਗਾ ਪੰਜਾਬ 'ਚ ਤੇ ਆਪਾਂ ਨਸ਼ਾ ਨਹੀਂ ਵਧਣ ਦੇਣਾ ਨਸ਼ੇ ਨੂੰ ਇੱਥੇ ਹੀ ਠੱਪ ਕਰ ਦੇਣਾ ਜੇ ਅਮਰਤਪਾਲ ਬਾਬਾ ਜੀ ਆ ਗਏ ਜਿਹੜੇ ਹੁਣ ਮੇਰੇ ਦੋਸਤੋ ਉਹ ਵੀ ਕਹਿੰਦੇ ਕਿ ਜਿਹੜੇ ਸਾਡੇ ਰਿਸ਼ਤੇਦਾਰ ਆ ਖਡੂਰ ਸਾਹਿਬ ਦੇ ਲਾਗੇ ਤਾਂ ਅਸੀਂ ਆਖਾਂਗੇ ਕਿ ਸਾਰੇ ਵੋਟਾਂ ਪਾਉਣ ਠੀਕ ਆ ਕਾਸ਼ ਬਹੁਤ ਚੰਗਾ ਲੱਗਿਆ ਗੱਲ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ